ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਸੂਈਆਂ ਸਵਾਈਆਂ, ਇੱਥੇ ਆ ਕੇ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਸ ਕਿਰਪਾ ਹੀ ਗੁਰੂ ਰਾਮਦਾਸ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8576 ਤੇ 14511।
ਠੀਕ ਹੈ।
ਹਾਂਜੀ।
ਹੁਣ ਜੋੜਾ ਹੀ ਲਿਆਉਂਦੇ ਹਰ ਵਾਰੀ।
ਜੋੜਾ ਹੀ ਭਾਜੀ ਹੁਣ ਮੰਨ ਕੇ ਚੱਲ ਪਰਸੋਂ ਬਾਬੇ ਦੀ ਕਿਰਪਾ ਨਾਲ ਫੇਰ ਪਾ ਦੇਣੀ, ਮਹਾ ਜੋੜਾ ਹੀ ਲੱਭਦਾ ਜੀ।
ਜੋੜਾ ਹੀ ਲੱਭਦਾ ਇਹ ਆ, ਫਿਰ ਹੁਣ ਵੇਚਣੀਆਂ ਵੀ ਫਿਰ ਘੱਲਣੀਆਂ ਵੀ ਆ ਤੇ ਲੈਣੀਆਂ ਵੀ ਆ, ਤੇ ਫਿਰ ਨਾਲੇ ਮੌਸਮ ਠੰਡਾ ਆ, ਦੋ ਕੀ ਤੁਰੀਆਂ ਆਉਣ, ਆਈ ਚਲਾਈ ਹੋਈ ਜਾਵੇ ਤੇ ਚੰਗਾ ਆ।
ਤੇ ਲੈਣੀਆਂ ਵੀ। ਹਾਂਜੀ ਮਾਲ ਹੀ ਨਹੀਂ ਹਰਪ੍ਰੀਤ ਜੀ, ਜਿਹੜੀ ਸਿੱਧੀ ਗੱਲ ਹੈ।
ਹਾਂਜੀ ਹਾਂਜੀ। ਚਲੋ ਫਿਰ ਪਹਿਲਾਂ ਆਹੀ ਵੈੜ ਚਿੱਟੇ ਰੰਗ ਵਾਲੀ ਦਿਖਾ ਦਈਏ।
ਭਾਜੀ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਵੱਛੀ ਦੀ।
ਇਹ ਬੱਚੇ ਵਾਲੀ ਜੇ ਕਿ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਿਨਾਂ ਜੇ, ਫਸ 20-25 ਦਿਨਾਂ ਦੀ ਵੱਛੀ ਗੱਭਣ ਜੇ, ਆਪਣੀ ਗਾਰੰਟੀ ਕੋਈ ਨਹੀਂ ਹੈ।
ਇਹ ਬੱਚੇ ਤੋਂ ਬਿਨਾਂ। ਅੱਛਾ ਅੱਛਾ,
ਬਾਕੀ ਠੰਡੀ ਧੀਰੀ ਬਾਹਲੀ ਜ਼ਿਆਦੀ ਆ।
ਠੀਕ ਹੈ
ਹਾਂ, ਭੂਰ ਛੱਟਾ ਕਰਮ ਵਾਲੀ ਨੂੰ ਹੈ ਹੀ ਨਹੀਂ ਕਿਤੇ।
ਠੀਕ ਹੈ। ਬਾਕੀ ਇਹ ਆ ਵੀ ਚਲੋ ਜਿੰਨੀ ਵੀ ਹੈਗੀ ਆ ਸਾਫ਼ ਆ,
ਆਹ
ਠੰਡੀ ਸੀਲ ਆ ਪੂਰੀ, ਜਿਸ ਤਰ੍ਹਾਂ ਮਰਜ਼ੀ। ਤੇ ਦੁੱਧ ਕਿੰਨਾ ਇਹਦੇ ਕੋਲ?
ਜੀ ਦੁੱਧ ਜੇ 10 ਵਜੇ 11 ਵਜੇ ਆਪਣੇ ਕੋਲ ਆਣ ਕੇ ਇਹਨਾਂ ਨੇ ਪੱਠੇ ਜੇ ਨਹੀਂ ਖਾਦੇ, ਸਵੇਰ ਦੀ ਆਈ ਹੈ।
ਅੱਛਾ ਅੱਛਾ, ਚਲੋ
ਹਾਂਜੀ ਹਾਂਜੀ। ਫੇਸ ਕੁਆਲਿਟੀ ਪੂਰੀ ਵੱਛੀ ਦੀ, ਬਰੀਡ ਹੀ ਹੈ।
ਖੋਲੋ ਫਿਰ ਤੋਰ ਦਈਏ। ਸੂਆ ਕਿੰਨਵਾਂ ਹੋਊਗਾ?
ਸੂਆ ਭਾਈ ਪਹਿਲਾ ਸੂਆ ਸੂਈ ਜੇ, ਦੂਸਰੇ ਦੀ ਪ੍ਰੈਗਨੈਂਟ ਜੇ।
ਬਾਕੀ ਚੈੱਕ ਪਾਸ ਨਹੀਂ ਤੇ ਤੇਰਾ ਟੀਕਾ ਕਹਿੰਦੇ ਕਿ ਭਰਿਆ ਵਾ। 10 ਕੁ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਫੇਸ ਕੁਆਲਿਟੀ ਚੈੱਕ ਕਰ ਲਓ, ਡਰਦੀ ਆ।
ਬਾਕੀ ਫੱਬਦੀ ਆ। ਇਹ ਆ ਵੀ ਇਹ ਪੂਰੀ ਨਵਾਈ ਨਵੂਈ ਹੁੰਦੀ ਤੇ ਹੋਰ ਸੋਹਣੀ ਲੱਗਣੀ ਸੀ। ਇਹੋ ਜਿਹੀਆਂ ਘਰੇ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਵਾ। ਤੇ ਕਿੰਨਾ ਫਿਰ ਵੀਰ ਜੀ ਮੁੱਲ?
ਮਾੜਾ ਜਿਹਾ ਰੁਪਈਆ ਹੱਥ ਲਾਇਆ ਤੇ ਵੇਖ ਲਓ ਵੱਛੀ ਪਸਮ ਗਈ ਜੇ ਵੇਖੋ।
ਠੀਕ ਹੈ। ਕਿੰਨਾ ਰੱਖਣਾ ਇਹਦਾ ਮੁੱਲ?
ਮੁਫਤ ਵਾਲਾ ਹਿਸਾਬ ਜੇ ਹਰਪ੍ਰੀਤ ਜੀ, 25,000 ਚ ਮਾਨਤਾਨ ਕਰੀਏ।
ਕਿੰਨਾ ਕੁ? ਅੱਛਾ, 25,000 ਚ ਮਾਨਤਾਨ।
ਹਾਂਜੀ ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ? ਨਵਾਂ ਸਾਲ ਆ ਗਿਆ ਵਾ ਤੇ
ਮੁੱਲ 25 ਤੁਸੀਂ ਦੱਸੋ, ਤੁਸੀਂ ਦੱਸੋ, ਦੇ ਦਾਂਗੇ ਹਰਪ੍ਰੀਤ ਜੀ।
ਖਾਲੀ ਨਾ ਮੋੜੀਏ, 23,000 ਦੀ ਦੇ ਦਈਏ। ਚਲੋ ਬਾਕੀ ਮੌਕੇ ਤੇ ਹੋਰ ਕਰ ਦੇ ਮਨ।
ਮੌਕੇ ਤੇ ਥੋੜਾ ਬਹੁਤਾ ਵੱਛੀ ਫੈਸ਼ਨ ਬੜਾ ਜੇ।
ਕੋਈ ਫੋਨ ਲਾਵੇ ਖਾਲੀ।
ਹਾਂਜੀ
ਇਹਦਾ ਇਹ ਵੀ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਸੋਹਣ ਪੁਣੇ ਦਾ ਮੁੱਲ ਵੀ ਆ।
ਇਹ ਸਾਰੀਆਂ ਗੱਲਾਂ ਭਾਜੀ ਬਰਾਬਰ ਜੇ।
ਗਾਂ ਤਿਆਰ ਕਰਨ ਵਾਲੀ ਆ ਗਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਸੱਜਰ ਸੂਈ ਜੇ?
ਇਹ ਭਾਜੀ ਆ ਜੇ ਵੱਛੀ ਨਾੜੂ ਤੇ
ਵੱਛੀ ਮਗਰ ਜੇ ਨਾੜੂ ਨਾਲ ਆ।
ਪਠੋਰੇ ਵਰਗੀ ਵੱਛੀ ਜੇ, ਚੌਥਾ ਦਿਨ ਸੂਈ ਨੂੰ ਜੇ।
ਤੇ ਦੁੱਧ?
ਦੁੱਧ ਵੀ ਜੀ 8 ਕਿਲੋ ਬੌਲਾ ਲਾ ਲੇ, ਭਾਵੇਂ ਕੋਈ ਮੇਰਾ ਵੀਰ ਭਰਾ ਦੁੱਧ ਲਾ ਲੇ।
ਅੱਛਾ,
ਉੱਥੋਂ ਵੱਛੀ ਚੋ ਕੇ ਆਈ ਹੁਣੇ,
ਠੀਕ ਹੈ। ਤੇ ਕਿੰਨਾ ਕਰੀ ਜਾਊਗੀ?
ਬਣਦੀ ਬੜੀ ਆ। ਦੁੱਧ ਭਾਈ 10 ਕਿਲੋ ਚੋਈ ਜਾਊ ਰਮਾਨ।
ਤੋਰ ਦੋ ਫਿਰ। ਬਾਕੀ ਇਹ ਆ ਵੀ ਚਲੋ ਘਰ ਚੋਣ ਲਈ ਠੀਕ ਆ। ਇਹੋ ਜਿਹੀਆਂ ਗਾਵਾਂ ਨੂੰ ਨਾ ਬਹੁਤੀ ਠੰਡ ਦੀ ਪਰਵਾਹ ਤੇ ਨਾ ਗਰਮੀ ਦੀ, ਤੇ ਦੁੱਧ ਵੀ ਸੰਘਣਾ।
ਚੋ ਕੇ ਆਈ, ਬਹਾਨਾ ਬੜਾ ਕੱਢਦੀ ਵੱਛੀ,
ਹਾਂ, ਦੇਖ ਸਕਦੇ। ਬਾਕੀ ਅਜੇ ਉਤਰਾ ਹੀ ਆ, ਮੈਲਾ ਮੂਲਾ ਲੱਗਾ ਮਗਰ ਇਹਦੇ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਥਣ ਬੜਾ ਕੱਢਦੀ ਆ ਜੀ ਪਸਮ ਕੇ।
ਤੇ ਇਹਦਾ ਫਿਰ ਮੁੱਲ?
ਮੁੱਲ ਜੀ ਦਈਏ ਕਿ ਨਹੀਂ ਦੱਸੋ? 20,000 ਮੁੱਲ ਜੇ ਤਾਜੀ ਸੂਈ ਦਾ ਜੀ।
ਅੱਛਾ, ਕਰ ਦੋ ਛੋਟ ਛਾਟ ਥੋੜੀ ਕੋਈ।
ਆਹੋ, ਤੁਸੀਂ ਦੱਸਣਾ ਅੱਜ।
18,000 ਦੀ ਦੇ ਦਈਏ।
ਕੋਈ ਨਹੀਂ, ਦੇ ਦਾਂਗੇ ਭਾਈ।
ਅੱਛਾ, ਬਾਕੀ ਕੋਈ ਫੋਨ ਲਾਊਗਾ ਤੇ ਥੋੜਾ ਬਹੁਤਾ।
ਹਾਂਜੀ, ਬਾਕੀ ਕੋਈ ਵੀ ਦੀ ਆਪਣੀ ਬੇਨਤੀ, ਆਪਣੇ ਕੋਲ ਹੁਣੇ ਆਈਆਂ ਵੱਛੀਆਂ, ਕੋਈ ਘੰਟਾ ਕੁ ਪਹਿਲਾਂ ਆਈਆਂ, ਇੱਥੇ ਆਵੇ ਆਪਣੀ ਕੋ ਦੋ ਡੰਗ ਚੋਲੇ, ਤਸੱਲੀ ਕਰਕੇ ਮਾਲ ਖੜੇ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ। ਹਾਂ, ਬਾਕੀ ਇਹ ਵੀ ਮਾਲ ਅੱਜ ਮੁਫਤ ਦੇ ਭਾਅ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤੇ ਤਸੱਲੀ ਕਰਕੇ ਖੜੇ ਜੀ।